ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਨਪ੍ਰੀਤ, ਕਿੱਦਾਂ?
ਹਾਂਜੀ, ਠੀਕ ਜੇ।
ਬਹਿ ਜਾ।
ਬੈਠੀ ਜੇ। ਉਹ ਫਿਰ ਨਹੀਂ ਅੱਜ ਮਨਜੋਤ ਵੱਲ ਤੁਸੀਂ ਗਏ?
ਨਹੀਂ, ਮਨਜੋਤ ਵੱਲ ਕੀ ਜਾਣਾ ਸੀ।
ਹਾਂਜੀ।
ਅੱਜ ਛਾਪਾ ਮਾਰਨ ਨੂੰ ਫਿਰਦੇ ਸੀ ਪੁਲਿਸ ਵਾਲੇ ਇੱਥੇ।
ਕਿੱਥੇ?
ਤੇ ਘਰ।
ਅੱਛਾ।
ਕਿ ਮਨਜੋਤ ਫੜਨਾ ਵਾ, ਕਿਸੇ ਨੇ ਸੂਹ ਦਿੱਤੀ ਹੋਣੀ ਆ ਕਿ ਰਾਤੀ ਆਇਆ ਸੀ।
ਹਾਂਜੀ।
ਤੇ ਮੈਂ ਕਿਹਾ ਨਹੀਂ ਨਹੀਂ, ਮਨਜੋਤ ਵੱਲ ਨਹੀਂ ਗਾ ਜਾਣਾ। ਅੱਜ ਤਾਰੀ ਵੱਲ ਗੇਮ ਘੁਮਾਈ ਸੀ। ਸੱਤਾਂ ਥਾਵਾਂ ਤੇ ਛਾਪੇ ਵੱਜੇ ਅੱਜ।
ਅੱਛਾ।
ਆਹੋ, ਤਾਰੀ ਤੇ ਬਚ ਗਿਆ ਵਾ। ਤੇ ਗੁਰਲਾਲ ਵੱਲ ਗਏ, ਜਿੰਦ ਵੱਲ ਗਏ, ਕਾਲੇ ਵੱਲ ਗਏ।
ਅੱਛਾ, ਮੈਂ ਵੀ ਵੇਖੀਆਂ ਸੀ ਗੱਡੀਆਂ ਘੂਕਦੀਆਂ ਲੰਘੀਆਂ ਸੀਗੀਆਂ ਤੇ ਮੈਨੂੰ ਤੇ ਹੁਣ ਓਦਾਂ ਵੀ ਉਹ ਚ ਟੀਵੀ ਦੇ ਵਿੱਚ ਹੀ ਲਾਇਆ ਸਮਰੀਤ ਨੇ ਤੇ ਹੂਟਰ ਵੱਜਣ ਡਿਆ, ਮੇਰਾ ਤਾਂ ਦਿਲ ਹੀ ਫੇਲ ਹੋ ਚੱਲਿਆ।
ਨਹੀਂ ਨਹੀਂ, ਸਖਤਾਈ ਬਹੁਤ ਜ਼ਿਆਦੀ ਹੋ ਗਈ, ਉਹਨੂੰ ਕਿ ਹੁਣ ਥੋੜਾ ਲੁਕ ਛਿਪ ਕੇ ਰਵੇ।
ਹਾਂਜੀ, ਨਹੀਂ, ਲੁਕਿਆ ਛੁਪਿਆ ਹੀ ਆ ਤੇ।
ਆਹੋ, ਤੇ ਲਿਆਂਦੇ ਪੇਪਰ?
ਹਾਂਜੀ, ਲਿਆਂਦਾ ਜੇ।
ਬਲਜੀਤ ਵੱਲ ਵੇਖ ਲਈ, ਕਿਤੇ ਆ ਨਾ ਜਾਵੇ।
ਰਸੋਈ 'ਚ ਹੀ ਆ ਲਓ।
ਇਹ ਕਿਹੜਾ ਕਾਗਜ਼ ਫੜਾਉਣ ਡਈ ਹੈ ਭਲਾ? ਉਹ ਵੀ ਅੱਗੇ ਪਿੱਛੇ ਵੇਖ ਵੇਖ ਕੇ। ਜਾ ਕੇ ਪੁੱਛਾਂ ਤੇ ਸਹੀ। ਉਹ ਤੇ ਆਖਣ ਡਈ ਮੈਂ ਮਨਜੋਤ ਬਾਰੇ ਪੁੱਛਣ ਆਈ ਆ, ਪਰ ਇਹ ਫੜਾਉਣ ਤੇ ਕਾਗਜ਼ ਡਈ ਆ।
ਇਹਦਾ ਨਹੀਂ ਪਤਾ ਲੱਗਦਾ, ਇਹਦੇ ਲਾਗੇ ਨਾਮ ਹੀ ਨਾ ਲੈ ਲਈਂ ਕਿਤੇ।
ਹਾਂਜੀ, ਠੀਕ।
ਆਹੋ, ਤੁਹਾਨੂੰ ਪਤਾ ਇਹਦੇ ਸੁਭਾਅ ਦਾ ਜਿੱਦਾਂ ਦੀ ਹੈਗੀ ਐ। ਇਹਨੇ ਤੇ ਕੀ ਇਹਦੇ ਰਸ ਦੇ ਵਿੱਚੋਂ ਕੱਸ ਕੱਢਣਾ ਕਿ ਕੌਣ ਸੀ, ਕੀ, ਕਾਹਦੇ ਵਾਸਤੇ ਆ, ਕਿੱਦਾਂ ਵਾ।
ਹਾਂਜੀ।
ਹੁਣ ਮਹਿਕਮੇ ਦੀਆਂ ਗੱਲਾਂ ਵਾ ਸਾਰੀਆਂ ਨਹੀਂ ਦੱਸੀਆਂ ਜਾਂਦੀਆਂ ਘਰ ਆਣ ਕੇ ਵੀ।
ਹਾਂਜੀ।
ਸਾਨੂੰ ਵੀ 100 ਬੰਦਸ਼ਾਂ ਹੁੰਦੀਆਂ ਉੱਥੇ। ਤੇ ਇਹ ਬੁੜੀਆਂ ਨੂੰ ਹੁੰਦਾ ਕਿ ਜਿਹੜੀ ਬਾਹਰ ਗੱਲਬਾਤ ਹੋਈ ਹੈ, ਸਾਰੀ ਘਰ ਆਣ ਕੇ ਸਾਨੂੰ ਦੱਸਣ ਇੱਕ ਵਾਰੀ ਚੰਗੀ ਤਰ੍ਹਾਂ।
ਅੱਗੇ ਵੀ ਕਿੰਨੀ ਵਾਰੀ ਪੁੱਛ ਲਿਆ ਵਾ, ਹੁਣ ਫੇਰ ਪੁੱਛਣ ਡਈ ਆ। ਕੀ ਕਿਹਾ ਤੁਹਾਨੂੰ ਮਨਪ੍ਰੀਤ ਨੇ?
ਓ ਯਾਰ, ਕੱਖ ਨਹੀਂ ਕਿਹਾ, ਤੈਨੂੰ ਕੀ ਵਹਿਮ ਹੋ ਗਿਆ ਵਾ?
ਵਹਿਮ ਕਾਹਦਾ ਹੋਇਆ ਵਾ? ਜੇ ਮੈਂ ਪੁੱਛਣ ਡਈ ਆ ਤੇ ਦੱਸ ਦੋ ਹਾਂ, ਇਹ ਚ ਕਾਹਦੀ ਗੱਲ ਆ? ਘਰ 'ਚ ਕੋਈ ਓਹਲਾ ਨਹੀਂ ਰੱਖਣਾ ਚਾਹੀਦਾ।
ਯਾਰ, ਤੇਰੇ ਸਾਹਮਣੇ ਤਾਂ ਸਾਰੀ ਗੱਲਬਾਤ ਹੋਈ ਆ, ਚਾਹ ਤੇਰੇ ਲਾਗੇ ਬਹਿ ਕੇ ਪੀਤੀ ਆ ਨਾ, ਕੋਈ ਓਹਲੇ ਪਰਲੇ ਦੀ ਗੱਲ ਹੈਗੀ ਉੱਥੇ?
ਮੈਂ ਲਾਗੇ ਤੇ ਹੈ ਨਹੀਂ, ਮੈਂ ਚਾਹ ਫੜਾ ਕੇ ਆ ਗਈ ਸੀ। ਉਹ ਕੁਛ ਫੜਾਉਣ ਡਈ ਤੁਹਾਨੂੰ ਨਾਲੇ।
ਉਹ ਫੜਾਇਆ ਉਹਨੇ, ਪੇਪਰ ਮੇਰਾ ਡਿੱਗ ਗਿਆ ਸੀ ਕੰਮ ਵਾਲਾ ਉੱਥੇ ਪਈ, ਉਹ ਫਾਈਲ ਚੈੱਕ ਕਰ ਲਈ ਭਾਵੇਂ। ਉਹ ਮੈਂ ਸਿਰਫ ਇਹੋ ਮੈਨੂੰ ਪੁੱਛਣ ਆਇਆ ਕਿ ਭਾਜੀ ਕੀ ਬਣਿਆ ਵਾ ਕੇਸ ਦਾ ਹੁਣ? ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਅੱਜ ਰੇਡ ਪਈ ਤਿੰਨਾਂ ਚੌਹਾਂ ਥਾਵਾਂ ਤੇ, ਤਾਰੀ ਕੇ ਵੀ ਰੇਡ ਪਈ, ਪਰ ਤਾਰੀ ਭੱਜ ਗਿਆ ਵਾ। ਤੇ ਮੈਂ ਇਹਨੂੰ ਕਿਹਾ ਬਚ ਬਚਾ ਕੇ ਰਵੇ ਦੋ ਚਾਰ ਦਿਨ ਅਜੇ। ਮੈਨੂੰ ਅੱਜ ਮੁਲਾਜ਼ਮ ਆਖਣ ਕਿ ਰੇਡ ਪਾਉਣੀ ਆ ਮੰਨੇ ਦੇ ਵੀ, ਤੇ ਮੈਂ ਬੜੇ ਜ਼ੋਰ ਨਾਲ ਡੱਕਿਆ ਵਾ। ਆਹ ਗੱਲਬਾਤ ਹੋਈ, ਹੋਰ ਤਾਂ ਕੋਈ ਗੱਲ ਹੀ ਨਹੀਂ ਹੋਈ।
ਜੇ ਗੱਲਬਾਤ ਕੋਈ ਨਹੀਂ ਹੈਗੀ ਤੇ ਫਿਰ ਮਨਪ੍ਰੀਤ ਨੇ ਮੇਰੇ ਤੋਂ ਓਹਲੇ ਕਾਹਤੋਂ ਫੜਾਇਆ? ਫਿਰ ਅੱਗੇ ਪਿੱਛੇ ਵੀ ਵੇਖਣ ਡਈ, ਕਹਿਣ ਡਈ ਸੀ ਵੀ ਕੋਈ ਆ ਤੇ ਨਹੀਂ ਗਿਆ, ਵੇਖਾਂ ਤੇ ਸਹੀ। ਭਲਾ ਮੈਨੂੰ ਪਤਾ ਨਹੀਂ ਲੱਗਦਾ ਮੈਂ ਸ਼ਦੈਣ ਵਾਂ? ਸ਼ਦਾਈ ਬਣਾਉਣਾ ਤੁਸੀਂ ਮੈਨੂੰ?
ਨਹੀਂ, ਤੂੰ ਮੇਰੇ ਤੇ ਸ਼ੱਕ ਕਰਦੀ ਆ?
ਸ਼ੱਕ ਨਹੀਂ ਕੀਤਾ। ਜੇ ਤੁਸੀਂ ਮੈਨੂੰ ਸਾਰੀ ਗੱਲ ਸੱਚੀ ਦੱਸ ਦੋ ਤੇ ਫਿਰ ਕੋਈ ਸ਼ੱਕ ਵਾਲੀ ਗੱਲ ਤੇ ਹੈ ਹੀ ਨਹੀਂਗੀ।
ਤੇ ਕੀ ਦੱਸਾਂ ਤੈਨੂੰ ਹੁਣ ਮੈਂ? ਲਿਖ ਕੇ ਦਵਾਂ ਤੈਨੂੰ ਹੁਣ ਮੈਂ? ਦਿਮਾਗ ਨਹੀਂ ਖਰਾਬ ਕਰ ਤੂੰ।
ਤੇ ਨਾਲੇ ਆਹ ਕੀ ਰੋਜ਼ ਦਾ ਤੁਸੀਂ ਕੰਮ ਫੜਿਆ ਵਾ? ਜਦੋਂ ਮੈਂ ਕਿਹਾ ਨਹੀਂ ਪੀਣੀ, ਮੁੰਡਾ ਵੀ ਵੇਖਦਾ ਵਾ। ਫਿਰ ਇਸ ਤਰ੍ਹਾਂ ਫਿਰ ਮੁੰਡੇ ਨੇ ਜਦੋਂ ਆਹ ਕੰਮ ਚਾਲੂ ਕਰਤਾ ਤਾਂ ਮੁੜ ਕੇ ਤੁਹਾਡੇ ਵਰਗਿਆਂ ਨੇ ਕਹਿਣਾ ਵਾ।
ਮੈਂ ਤੇ ਕਰਨਾ ਹੀ, ਠੀਕ ਆ ਨਾ? ਜਿੱਥੇ ਜ਼ੋਰ ਲਾਉਣਾ ਲਾ ਲਾ। ਇੱਕ ਗੱਲ ਹੋਰ ਸੁਣ ਲੈ ਮੇਰੀ, ਮੈਨੂੰ ਕੋਈ ਸਵਾਲ ਜਵਾਬ ਨਹੀਂ ਕਰਨਾ, ਸਮਝ ਗਈ ਆ ਨਾ? ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਤੇ ਕੌਣ ਪੁੱਛੇ ਫਿਰ ਤੁਹਾਨੂੰ, ਕੌਣ ਸਵਾਲ ਜਵਾਬ ਕਰੇ ਜਦੋਂ ਮੈਂ ਨਹੀਂ ਕਰਨਾ ਤੇ?
ਕੋਈ ਵੀ ਨਹੀਂ ਕਰੂਗਾ। ਤੂੰ ਜਿਹੜਾ ਮੇਰੇ ਤੇ ਸ਼ੱਕ ਕਰਦੀ ਆ ਨਾ, ਆਖੇ ਲੱਗ ਜਾ, ਚੰਗੀ ਗੱਲ ਹੀ ਉਹ।
ਮਰੋ ਤੁਸੀਂ ਹਾਂ ਗੱਲ ਫੜ ਕੇ ਬਹਿ ਜਾਇਆ ਕਰੋ। ਜਦੋਂ ਮੈਂ ਕਿਹਾ ਵੀ ਨਿਆਣੇ ਸਾਹਮਣੇ ਨਾ ਆਹ ਕੰਮ ਕਰਿਆ ਕਰੋ, ਆਹ ਕੰਮ ਵੀ ਨਹੀਂ ਚੰਗਾ, ਇਹ ਲੜਾਈ ਦਾ ਘਰ ਵਾ ਨਿਰਾ।
ਤਾਂ ਮੈਂ ਤੇ ਡੀਸੀ ਲੱਗਾ ਵਾ ਨਿਆਣੇ ਨਹੀਂ ਡਰਾਵੇ ਦੇਣ।
ਬਾਬਾ, ਤੁਸੀਂ ਕੀ ਰੋਜ਼ ਪੀ ਕੇ ਮੰਮੀ ਦੁਆਲੇ ਹੋ ਜਾਂਦੇ ਆ?
ਆ ਬਹਿ ਜਾ ਤੂੰ ਵੀ, ਤੇਰੇ ਨਾਲ ਵੀ ਗੱਲ ਕਰਨੀ। ਕੀ ਆ ਨਾ ਮਾਂ ਆਪਣੀ ਨੂੰ?
ਉਹਨੇ ਕੀ ਕਿਹਾ ਵਾ? ਹੁਣ ਉਹਦੇ ਦੁਆਲੇ ਨਾ ਹੋ ਜਿਓ।
ਮੈਂ ਦੱਸ ਕੀ ਆਨਾ ਹਾਂ? ਮੈਂ ਰਿਸ਼ਵਤ ਲੈਣਾ ਵਾ?
ਸੱਚ ਹੀ ਆ। ਲੈਣੇ ਤਾਂ ਤੇ ਲੋਕੀ ਗੱਲਾਂ ਕਰਦੇ ਆ।
ਉਹ ਕੰਜਰੋ, ਅੱਗੇ ਤੇ ਨਹੀਂ ਕਦੀ ਲਈ, ਤੁਹਾਡੇ ਮਾਵਾਂ ਪੁੱਤਾਂ ਦੇ ਸਿਰ ਚੜ ਗਏ ਨਾ, ਹੁਣ ਮੈਂ ਰਿਸ਼ਵਤ ਲੈਣੀ ਹੋ। ਲਾ ਲਿਓ ਜ਼ੋਰ ਜਿੱਥੇ ਲਾਉਣਾ ਤੁਸੀਂ। ਅਰੇ ਮੰਗਦਾ ਨਾ ਬੁਲਟ, ਇਹ ਰਿਸ਼ਵਤ ਦੇ ਪੈਸੇ ਨਹੀਂ ਆਉਣੇ ਆ। ਮਿਹਨਤ ਦੇ ਪੈਸੇ ਨਾਲ ਬੜਾ ਸਾਈਕਲ ਨਹੀਂ ਆਉਂਦਾ।
ਮਿਹਨਤ ਦੀ ਕਮਾਈ ਨਾਲ ਸਭ ਕੁਝ ਬਣਦਾ ਵਾ, ਜੇ ਬੰਦਾ ਨੀਤ ਨਾ ਕਰੇ ਤੇ। ਜੇ ਤੁਸੀਂ ਹੁਣ ਮਨ ਚ ਧਾਰ ਲਿਆ ਵਾ ਨਾ ਵੀ ਰਿਸ਼ਵਤ ਲੈਣੀ ਆ, ਤੇ ਫਿਰ ਲੋਕਾਂ ਦੀ ਗੱਲ ਤੇ ਸੱਚ ਕਰਕੇ ਵਿਖਾਲਣੀ ਆ ਹੁਣ।
ਉਹ ਜੇ ਬੰਦਾ ਲੈਂਦਾ ਹੋਵੇ ਫਿਰ ਕਵੇ ਤੇ ਬੰਦੇ ਨੂੰ ਗੁੱਸਾ ਨਹੀਂ ਆਉਂਦਾ। ਉਹ ਮੈਂ ਤੇ ਤਨਖਾਹ ਤੋਂ ਬਾਅਦ ਨਹੀਂ ਰੁਪਈਆ ਨਹੀਂ, ਕੋਈ ਚਾਹ ਨਹੀਂ ਪੀਤੀ ਹਜੇ ਤੱਕ। ਤੁਸੀਂ ਗੱਲਾਂ ਕਰਦੇ ਜੇ ਤੇ ਜਿਹੜਾ ਲੋਕ ਬਾਹਰ ਕਰਦੇ ਨਾ, ਮੇਰੇ ਮੂੰਹ ਤੇ ਕਰਾਈ, ਵੇਖੀ ਮੈਂ ਕਿੱਦਾਂ ਪਟਾ ਫੇਰਦਾ ਦੁਆਲੇ ਉਹਨਾਂ ਦੇ।
ਹੁਣ ਮੁੰਡੇ ਤੇ ਦੁਆਲੇ ਕਾਹਤੋਂ ਹੋ ਗਏ ਆ? ਉਹਨੇ ਤੁਹਾਨੂੰ ਕੀ ਕਹਿਤਾ? ਨਿਆਣਾ ਬਾਹਰ ਨਿਕਲਦਾ ਨਾ ਜਦੋਂ, ਲੋਕੀ ਜਦੋਂ ਗੱਲਾਂ ਕਰਦੇ ਆ, ਉਹ ਨਹੀਂ ਸਹੀਆਂ ਜਾਂਦੀਆਂ ਨਾਲੇ। ਮੈਂ
ਮੈਂ ਤੈਨੂੰ ਆਖੀ ਜਾਂਦਾ, ਤੂੰ ਮੈਨੂੰ ਸ਼ੱਕ ਨਾ ਕਰ, ਨਾ ਕਰ ਸ਼ੱਕ, ਚੰਗੀ ਗੱਲ ਈ ਓ।
ਕੀ ਸ਼ੱਕ ਕਰ ਲਿਆ ਦੱਸੋ? ਜੇ ਸਮਝਾਉਣ ਡਏ ਆ ਤੁਹਾਨੂੰ, ਤੁਹਾਨੂੰ ਸਮਝ ਹੀ ਨਹੀਂ ਆਉਂਦੀ ਹੈਗੀ।
ਨਹੀਂ, ਤੁਸੀਂ ਕਾਹਦਾ ਰੌਲਾ ਪਾਤਾ? ਕੀ ਗੱਲ ਆ ਤੁਹਾਨੂੰ?
ਚੰਗਾ ਹੋਇਆ ਚਾਚੀ ਤੂੰ ਆ ਗਈ ਆ, ਇਹਨੂੰ ਸਮਝਾ ਲੈ, ਸ਼ੱਕ ਕਰਦੀ ਮੇਰੇ ਤੇ ਸ਼ੱਕ, ਇਹਨੇ ਮਰ ਜਾਣਾ ਈ ਮੇਰੇ ਹੱਥੋਂ।
ਬਲਜੀਤ, ਕੀ ਗੱਲ ਹੋਈ ਆ? ਤੂੰ ਤਾਂ ਸਿਆਣੀ ਬਿਆਣੀ ਆ, ਤੂੰ ਕਿਉਂ ਉਹਨੂੰ ਨਹੀਂ ਮੁੰਡੇ ਨੂੰ ਇਦਾਂ ਕਰਨ ਗੱਲਾਂ?
ਚਾਚੀ ਜੀ, ਕੋਈ ਸ਼ੱਕ ਨਹੀਂ ਕੀਤਾ ਹੈਗਾ। ਇਹਨਾਂ ਨੇ ਹੁਣ ਦੋ ਗਲਾਸੀਆਂ ਲਾਈਆਂ ਵਾ, ਇਹਨਾਂ ਦੀ ਤੇ ਅੰਦਰ ਗਈ ਆ, ਇਹਨਾਂ ਨੂੰ ਤੇ ਆਪੇ ਗੱਲਾਂ ਆਉਣੀਆਂ ਵਾ।
ਗਈ ਗਈ ਚਾਚੀ, ਇਦਾਂ ਇਦਾਂ ਕਰਦੀ ਆ।
ਚੱਲ ਉਹ ਕਿਹੜਾ ਰੋਜ਼ ਨਹੀਂ, ਉਹ ਕਿਹੜਾ ਅੱਜ ਨਵਾਂ ਲਾਉਣ ਲੱਗਾ ਵਾ? ਰੋਜ਼ ਹੀ ਪੈਗ ਲਾਉਂਦਾ ਹੀ ਆ। ਪਰ ਰਘਬੀਰ, ਤੂੰ ਵੀ ਨਾ ਸੋਫੀ ਹੋ ਕੇ ਗੱਲ ਕਰਿਆ ਕਰ ਜਿਹੜੀ ਕਰਨੀ ਹੁੰਦੀ ਆ। ਪੈਗ ਲਾ ਕੇ ਤੂੰ ਵੀ ਨਾ ਗੱਲ ਕਰਿਆ ਕਰ ਪੁੱਤ।
ਉਹ ਤਾਈ, ਮੈਂ ਇਹਨਾਂ ਨੂੰ ਕੀ ਕਹਿਤਾ? ਆਂਦੇ ਰਿਸ਼ਵਤ ਲੈਂਦਾ, ਲੈਂਦਾ ਹੀ ਮੈਂ ਫਿਰ ਹੁਣ। ਆਹ ਸ਼ੱਕ ਕਰਦੀ, ਸ਼ੱਕ ਮੇਰੇ ਤੇ।
ਵੀ ਤੇ ਕਾਹਦਾ ਸ਼ੱਕ ਕਰਦੀ ਬਲਜੀਤ? ਮੂੰਹ ਸਿਰ ਤੇ ਫੜਾ ਗੱਲ ਦਾ।
ਸ਼ੱਕ ਚਾਚੀ ਜੀ ਮੈਂ ਕੋਈ ਨਹੀਂ ਕਰਦੀ ਹੈਗੀ। ਚੁੱਪ ਕਰ ਜਾਓ ਹੁਣ ਤੁਸੀਂ, ਹੁਣ ਤੁਸੀਂ ਚੁੱਪ ਹੀ ਨਹੀਂ ਕਰਨਾ।
ਚਲ ਜਾ ਮੇਰੇ ਲਾਗੋਂ, ਚੰਗੀ ਗੱਲ ਈ। ਤੂੰ ਸ਼ੱਕ ਕੀਤਾ ਨਾ ਮੇਰੇ ਤੇ, ਮੇਰੇ ਮੁੰਡੇ ਨੇ ਵੀ ਮੇਰੇ ਤੇ ਸ਼ੱਕ ਕੀਤਾ ਵਾ।
ਮੈਂ ਸ਼ੱਕ ਸ਼ੱਕ ਕਰੀ ਜਾਂਦੇ ਆ।
ਵੇਖ ਲਓ, ਤੁਸੀਂ ਆਖਣਾ ਵਾ ਨਾ ਵੀ ਮੈਂ ਕਹਿੰਦੀ ਆ, ਮੇਰਾ ਬੋਲਿਆ ਜਿਹੜਾ ਸਾਰਿਆਂ ਨੂੰ ਦਿਖਦਾ ਵਾ। ਹੁਣ ਤੁਹਾਨੂੰ ਤਾਈ ਤਾਈ ਆਖੀ ਜਾਣ ਡੇ ਜੇ, ਹੁਣ ਆਪਣੇ ਆਪ ਨੂੰ ਨਹੀਂ ਪਤਾ ਲੱਗਣ ਡਿਆ ਤੇ ਰਹਿੰਦੀ ਖੁੰਦੀ ਕਸਰ ਮੁੜ ਕੇ ਮੁੰਡੇ ਨਾਲ ਕੱਢਣ ਡੈ ਪੈਣਾ ਵਾ ਵੀ ਇਹ ਬੋਲਦਾ ਵਾ। ਬਾਹਰੋਂ ਲੋਕੀ ਸੁਣਾ ਦਿੰਦੇ ਆ, ਮਨਸਨੀਆਂ ਗੱਲਾਂ ਕਰਦੇ ਤੇ ਤਾਂ ਹੀ ਦਿੰਦੇ ਸਾਨੂੰ ਸੁਣਾ।
ਵੇਖ ਲੈ ਚਾਚੀ, ਫੇਰ ਸ਼ੱਕ ਕਰਦੀ ਆ ਮੇਰੇ ਤੇ। ਚੱਲ ਜਾ ਮੇਰੇ ਲਾਗੋਂ, ਚੰਗੀ ਗੱਲ ਈ ਓ।
ਹਾਏ ਓ ਰੱਬਾ, ਕਿੱਥੇ ਸ਼ੱਕ ਕਰ ਲਿਆ ਤੁਹਾਡੇ ਤੇ?
ਨਹੀਂ ਭੈਣਾ, ਕਦੋਂ ਦਾ ਪੀਣ ਡਿਆ ਵਾ, ਵੇ ਕਿੱਦਾਂ ਸ਼ਰਾਬੀ ਹੋਇਆ ਡਿੱਗਣ ਨੂੰ ਫਿਰਨ ਡਿਆ।
ਇਹ
ਉੱਠ ਲੋ ਤਾਂ ਇੱਧਰ ਆ, ਤੂੰ ਗੱਲ ਸੁਣ। ਚੱਲ ਉੱਠ ਪੁੱਤ, ਤੂੰ ਨਾ ਇਹਨਾਂ ਦੀ ਲੜਾਈ 'ਚ ਆਇਆ ਕਰ।
ਚਲੋ ਤੇ ਤੂੰ ਚੱਲ।
ਚੱਲ ਚੱਲ, ਸ਼ੱਕ ਕਰਦੀ ਮੇਰੇ ਤੇ।
ਕਾਹਦਾ ਸ਼ੱਕ ਤੇ ਕਾਹਦੀਆਂ ਗੱਲਾਂ, ਕੀ ਸ਼ਦਾ ਹੋ ਗਿਆ ਉਹਦੇ। ਤੂੰ ਚੱਲ ਮੇਰਾ ਪੁੱਤ ਬਾਹਰ, ਵੇਖ ਮਾਲ ਡੰਗਰ ਵੱਲ। ਮੇਰੀ ਗੱਲ ਸੁਣ ਬਲਜੀਤ, ਜੇ ਇੱਕ ਜਣਾ ਕਮਲਾ ਹੋ ਗਿਆ ਵਾ ਤੇ ਸਾਰਿਆਂ ਨੇ ਹੋ ਜਾਣਾ ਵਾ। ਕੀ ਏਡੀ ਸ਼ੱਕ ਦੀ ਸੂਈ ਆ ਜਿਹੜੀ ਇੱਕ ਦੂਜੇ ਨੂੰ ਤੁਸੀਂ ਸ਼ਦਾਈ ਬਣਾਇਆ ਵਾ?
ਚਾਚੀ ਜੀ, ਗੱਲ ਤੇ ਕੋਈ ਵੀ ਨਹੀਂ ਆ, ਮੈਂ ਸਿਰਫ ਇੰਨਾ ਹੀ ਪੁੱਛ ਲਿਆ ਮਨਪ੍ਰੀਤ ਆਈ ਸੀ ਕੀ ਕਹਿ ਗਈ ਆ। ਆਹੋ ਹੀ ਗੱਲ ਨਹੀਂ ਛੱਡਣ ਡਿਆ ਬੰਦਾ। ਮੈਂ ਤੇ ਹੈਰਾਨ ਹੋ ਗਈ। ਮੈਂ ਬੜੀ ਵਾਰੀ ਕਿਹਾ, ਮੈਂ ਨਾ ਪੀਆ ਕਰੋ, ਨਾ ਪੀਆ ਕਰੋ, ਨਿਆਣੇ ਤੇ ਗਲਤ ਅਸਰ ਪੈਂਦਾ ਵਾ। ਪਰ ਰੋਜ਼ ਹੀ ਆਹ ਕੰਮ ਕਰਨਾ ਹੁੰਦਾ। ਮੇਰੀ ਇਹਦੇ ਨਾਲ ਬੰਦੇ ਨਾਲ ਇਹੋ ਲੜਾਈ ਰਹਿੰਦੀ ਆ ਤੇ ਮੈਨੂੰ ਇਹ ਕੰਮ ਪਸੰਦ ਵੀ ਨਹੀਂ ਹੈਗਾ।
ਪੁੱਤ, ਜੇ ਮਨਪ੍ਰੀਤ ਆਈ ਹੋਊਗੀ ਨਾ, ਚਲੋ ਕਿਸੇ ਕੰਮ ਹੀ ਆਈ ਹੋਊਗੀ, ਤੂੰ ਐਡੇ ਨਿਨਵੇਂ ਕੀ ਲੈਣੇ ਸੀ? ਜੇ ਆਈ ਹੋਊਗੀ ਤੇਰੇ ਬੰਦੇ ਨਾਲ ਹੀ ਕੋਈ ਗੱਲ ਕਰਕੇ ਗਈ ਆ, ਮਨਜੋਤ ਬਾਰੇ ਗੱਲ ਕੋਈ ਕੀਤੀ ਹੋਊਗੀ, ਕਿੰਨੀ ਉਹ ਦੁਖੀ ਆ। ਤੁਸੀਂ ਆਪਣਾ ਝਾਜੋ ਰੌਲਾ ਪਾ ਲਿਆ, ਲੜਾਈ ਛੋ ਕੇ ਬਹਿ ਗਏ ਆ, ਕੀ ਕਹਿਤਾ ਕੀ ਕਹਿਤਾ, ਉਹ ਆਂਦਾ ਮੇਰੇ ਤੇ ਸ਼ੱਕ ਕਰੀ ਜਾਣੀ, ਦੂਜੀ ਗੱਲ ਹੀ ਨਹੀਂ ਕੋਈ ਤੁਸੀਂ ਕਰਨ ਦੇ।
ਚਾਚੀ ਜੀ, ਗੱਲ ਕੋਈ ਇਹੋ ਜਿਹੀ ਹੈ ਨੀ ਗੀ। ਜੇ ਇਹਨਾਂ ਨੂੰ ਲੱਗਦਾ ਵਾ ਵੀ ਕੋਈ ਗੱਲ ਨਹੀਂ ਹੈਗੀ ਤੇ ਮੈਨੂੰ ਦੱਸ ਦੇਣ, ਮੇਰੇ ਮਨ 'ਚ ਵੀ ਨਾ ਸ਼ੰਕਾ ਰਹਿ ਜੇ। ਮੈਂ ਪੁੱਛਣ ਡਈ ਆ ਤੇ ਦੱਸਦੇ ਨਹੀਂ, ਤੇ ਕੋ ਫੜਾ ਕੇ ਵੀ ਗਈ ਆ, ਗੱਲ ਦੱਸਦੇ ਹੀ ਨਹੀਂ ਕੋਈ।
ਤੇਰਾ ਬੰਦਾ ਨਾ, ਮੈਂ ਤੈਨੂੰ ਅੱਗੇ ਵੀ ਕਿਹਾ, ਸਵੇਰੇ ਉੱਠ ਕੇ ਪੁੱਛ ਲੈਂਦੀ। ਜਦੋਂ ਤੈਨੂੰ ਪਤਾ ਉਹ ਪੈਗ ਲਾਉਣ ਡਿਆ ਵਾ, ਤੂੰ ਵਿੱਚ ਹੋਰ ਕੇ ਸੜਕਨੇ ਜੇ ਪਾ ਪਾ ਕੇ ਤੇ ਗੱਲਾਂ ਕਰੀ ਜਾਣੀ। ਇੱਕ ਤੁਸੀਂ ਮੁੰਡਾ ਵਿਚਕਾਏ ਬਾਲਿਆ ਵਾ, ਤੂੰ ਮੁੰਡੇ ਤੇ ਵੀ ਅਸਰ ਪਾਉਣਾ ਇਹੋ ਜਿਹੀਆਂ ਗੱਲਾਂ ਦਾ।
ਮੁੰਡਾ ਵਿਚਾਰਾ ਬਾਅਦ ਚ ਆਇਆ ਵਾ, ਉਹਨੇ ਜਦੋਂ ਵੇਖ ਲੈਣਾ ਵੀ ਪਿਓ ਮੇਰਾ ਸ਼ਰਾਬ ਪੀਂਦਾ ਤੇ ਮਾਂ ਦੇ ਦੁਆਲੇ ਹੋ ਗਿਆ, ਤਾਂ ਵਿਚਾਰਾ ਰੌਲਾ ਸੁਣ ਕੇ ਆਇਆ। ਉਹ ਤੇ ਵਿਚਾਰਾ ਵਿੱਚ ਬੈਠਾ ਹੀ ਨਹੀਂ, ਮੈਂ ਤਾਂ ਲਾਗੇ ਬਹਿਣ ਹੀ ਨਹੀਂ ਦਿੰਦੀ।
ਮੈਂ ਤੇ ਇਹ ਗੱਲ ਹੁਣ ਕਹਿਨੀ ਆ, ਹੁਣ ਇਹਨੂੰ ਪੁੱਛਣਾ ਕਹਿ, ਰੋਟੀ ਪਾਣੀ ਪਕਾਓ ਤੇ ਖਾਓ। ਮਨਪ੍ਰੀਤ ਨੂੰ ਪੁੱਛ ਲਿਓ ਸਵੇਰੇ, ਜਾਂ ਇਹਨੂੰ ਸਵੇਰੇ ਸੋਫੀ ਨੂੰ ਪੁੱਛ ਲਈ, ਜਦੋਂ ਇਹ ਉੱਠੂਗਾ ਚੱਜਦਾ ਹੋਊਗਾ ਨਾ, ਇਹਨੂੰ ਰਘਬੀਰ ਨੂੰ ਪੁੱਛੀ ਫੇਰ ਸਵੇਰੇ।
ਚਾਚੀ ਜੀ, ਰੋਟੀ ਪਾਣੀ ਸਾਡਾ ਕਾਹਦਾ ਖਾਣ ਵਾ? ਆਪ ਇਹ ਬੰਦੇ ਨੇ ਖਾਣੀ ਨਹੀਂ ਤੇ ਸਾਨੂੰ ਮਾਂ ਪੁੱਤਾਂ ਨੂੰ ਖਾਣ ਨਹੀਂ ਦੇਣੀ। ਇੱਕ ਗੱਲ ਨੂੰ 10-10 ਵਾਰੀ ਕਰਨ ਡਿਆ ਵਾ, ਵੇਖ ਲਿਆ ਨਾ, ਤੇ ਹਜੇ 12 ਵਜੇ ਤੱਕ ਆਹੋ ਕੰਮ ਚੱਲਣਾ ਵਾ।
ਆਹ ਗੱਲ ਤੂੰ ਕਿਉਂ ਕਹੀ ਸੀ? ਆਹ ਤੂੰ ਕੰਮ ਐਦਾਂ ਕਿਉਂ ਕੀਤਾ ਸੀ? ਮੁੰਡੇ ਦੁਆਲੇ ਹੋ ਜਾਣਾ ਫਿਰ, ਇਹਨੇ ਆਹ ਪੜ੍ਹਾਈ ਨਹੀਂ ਕਰਨੀ, ਇਹਨੇ ਕਾਹੇ ਜੋਗਾ ਨਹੀਂ ਰਹਿਣਾ। ਜੇ ਨਿਆਣਾ ਕਹਿੰਦਾ ਵੀ ਮੈਨੂੰ ਬਾਹਰ ਖਲਾ ਦਿਓ, ਬਾਹਰ ਖਲਾ ਕੇ ਵੀ ਨਹੀਂ ਰਾਜੀ ਹੈਗੇ। ਆਹੇ ਬੁਲਟ ਏਦਾਂ ਨਹੀਂ ਆਉਂਦੇ, ਫਲਾਣ ਨਹੀਂ ਆਉਂਦੇ, ਉਹ ਉਲਟੀ ਗੱਲ ਫੜ ਲਈ ਆ।
ਹੁਣ ਤੈਨੂੰ ਪਤਾ ਨਾ ਰੋਜ਼ ਹੀ ਇਹੋ ਕੁਛ ਹੁੰਦਾ ਵਾ, ਫਿਰ ਤੂੰ ਹੀ ਚੁੱਪ ਕੀਤੀ ਰਿਹਾ ਕਰ, ਤੂੰ ਨਾ ਕੋਈ ਗੱਲ ਕਰਿਆ ਕਰ ਤੇ ਰਮਾਨ ਨਾਲ ਬਹਿ ਜਾਓ, ਆਪ ਪਕਾਓ ਤੇ ਖਾਓ, ਜਦੋਂ ਮੰਗੂਗਾ ਉਦੋਂ ਉਹਨੂੰ ਫੜਾ ਦੀ। ਉਹਦਾ ਫਿਰ ਜੇ ਰੋਜ਼ ਦਾ ਕੰਮ ਹੋਆ ਨਾ ਤੇ ਸਵੇਰੇ ਉਹਨੂੰ ਸੋਫੀ ਨੂੰ ਪੁੱਛ ਲਈ ਜਿਹੜੀ ਗੱਲ ਹੋ।
ਤੇ ਚਾਚੀ ਜੀ, ਤੁਸੀਂ ਵੀ ਮੈਨੂੰ ਸਮਝਾ ਕੇ ਚੱਲ ਚੱਲੇ ਆ, ਉਹ ਉਹਨੂੰ ਵੀ ਕਿਤੇ ਸਮਝਾ ਦਿਆ ਕਰੋ, ਕਿਤੇ ਉਹਦੇ ਖਾਨੇ 'ਚ ਵੀ ਗੱਲ ਪੈ ਜਾਇਆ ਕਰੇ।
ਤੇ ਉਹਦੇ ਹੁੰਦਿਆਂ ਕਹਿਣ ਹੀ ਡਈ ਆ, ਉਹਨੇ ਮੂੰਹ ਸਿਰ ਫੜਾਇਆ ਵਾ ਕੋਈ ਗੱਲ ਦਾ? ਉਹ ਵੀ ਉਹਨਾਂ ਮੇਰੇ ਤੇ ਸ਼ੱਕ ਕਰਦੀ ਤੂੰ ਐਂ ਜਾਂ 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 ਜੱਫਾਂ ਕਰਨ ਡਿਆ, ਤੇ ਉਹਦੇ ਲਾਗੇ ਸਿਰ ਮਾਰਨਾ ਕਾਹਦਾ ਮੱਥਾ ਮਾਰਨਾ ਉਹਦੇ ਨਾਲ, ਕਾਹਦੀ ਗੱਲ ਕਰਨੀ ਆ? ਜਾਂ ਮੇਰੀ ਧੀ ਕਰ ਆਪਣਾ ਕੰਮ ਤੇ ਮੁੰਡੇ ਨੂੰ ਟਾਈਮ ਨਾਲ ਰੋਟੀ ਦੇ ਪਕਾ ਕੇ।
ਇਹ ਚਲ ਗਈ ਆ ਓਏ, ਬੂਹੇ ਏਦਾਂ ਖੁੱਲੇ ਹੀ ਛੱਡ ਗਈ ਆ। ਨੰਦਰ ਮਨਪ੍ਰੀਤ ਦੇ ਘਰ ਗਈ ਹੋਣੀ, ਆਂਦੀ ਹੋਣੀ ਚੱਲ ਮੈਂ ਕੁੜੀ ਦਾ ਪਤਾ ਲੈ ਕੇ ਆਵਾਂ। ਪਰ ਇਹਨੂੰ ਚਾਹੀਦਾ ਸੀ ਬੂਹੇ ਏਦਾਂ ਖੁੱਲੇ ਨਹੀਂ ਛੱਡ ਕੇ ਜਾਣੇ ਚਾਹੀਦੇ, ਤੇ ਹੁਣ ਬੂਹੇ ਖੁੱਲੇ ਛੱਡ ਕੇ ਚਲ ਗਈ ਆ।
ਆ ਗਏ ਤੁਸੀਂ?
ਮੈਂ ਆਵਾਜ਼ਾਂ ਮਾਰੀ ਜਾਣ ਡਿਆ, ਮਨਪ੍ਰੀਤ ਘਰ ਗਈ?
ਨਹੀਂ।
ਕਿਉਂ?
ਮਨਪ੍ਰੀਤ ਘਰ ਨਹੀਂ ਮੈਂ ਗਈ, ਮੈਂ ਕਿਹਾ ਰਘਬੀਰ ਹੋਣਾ ਵੱਲ ਗਈ, ਰੌਲਾ ਬੜਾ ਪੈਣ ਡਿਆ, ਜਿੱਦਾਂ ਲੜਨ ਡਏ ਹੁੰਦੇ, ਮੈਂ ਤਾਂ ਕਿਹਾ ਕਿਤੇ ਹੱਥੋਂ ਪਾਈ ਨਾ ਹੋ ਜਾਣ।
ਉਧਰ ਕਾਹਦਾ ਰੌਲਾ ਸੀ?
ਰੌਲਾ ਤਾਂ ਰੋਜ਼ ਹੀ ਹੁੰਦਾ ਇਹਨਾਂ ਦੇ ਘਰ। ਮੈਂ ਪੀਤੀ ਕੋ ਤੇ ਆਂ ਜਾਂ ਲੜ ਪਟਾਣਾ ਹੋਇਆ ਵਾ।
ਉਹਨੇ ਪੀਤੀ ਹੋਣੀ ਆ। ਹਾਂ,
ਪਤਾ ਨਹੀਂ ਹੁਣ ਮੇਰੇ ਜਾਣ ਤੋਂ ਅੱਗੋਂ ਕੀ ਗੱਲਾਂ ਹੋਈਆਂ ਤੇ ਕੀ ਨਹੀਂ, ਮੈਂ ਤਾਂ ਰੌਲਾ ਹੀ ਸੁਣ ਕੇ ਚਲ ਗਈ ਆ।
ਜਦੋਂ ਮੁਫਤ ਦੀ ਮਿਲਣੀ ਏਦਾਂ ਹੀ ਕਰਨਾ।
ਮੈਨੂੰ ਤਾਂ ਹੁਣ ਇਹਦਾ ਪਤਾ ਨਹੀਂ ਵੀ ਮੁਫਤ ਦੀ ਆ ਕਿ ਮੁੱਲ ਦੀ ਆ। ਪੀ ਜਾਂਦਾ ਸੀ, ਖਾਈ ਜਾਂਦਾ ਸੀ, ਵਿੱਚੋਂ ਡੱਬੇ ਚੋਂ ਕੋਹ ਤੇ ਗੱਲਾਂ ਕਰੀ ਜਾਂਦਾ ਸੀ ਬਲਜੀਤ ਨਾਲ ਕੋਈ।
ਮੁੱਲ ਦੀ ਤੇ ਕਦੀ ਵੀ ਨਹੀਂ ਪੀ ਸਕਦਾ, ਇਹਨੇ ਮੁੱਲ ਦੀ ਕੀ ਪੀਣੀ ਆ? 24 ਘੰਟੇ ਜੇਬ ਮੇਰੀ ਹਰੀ ਰਹਿੰਦੀ ਆ।
ਇਹੋ ਤੇ ਗੱਲ ਦਾ ਰੌਲਾ ਪਾਉਣ ਡਏ ਆ। ਉਹ ਕਿਤੇ ਮੁੰਡਾ ਵੀ ਆਣ ਕੇ ਆਂਦਾ ਵੀ ਰਿਸ਼ਵਤ ਲੈਨੇ ਤੁਸੀਂ, ਏਦਾਂ ਓਦਾਂ ਗੱਲਾਂ ਕਰਨ ਡਏ ਈ ਓ। ਤੇ ਉਹ ਆਂਦੀ ਆ ਵੀ ਤੈਨੂੰ ਮਨਪ੍ਰੀਤ ਕੀ ਫੜਾ ਕੇ ਗਈ ਆ, ਉਹ ਆਂਦਾ ਤੂੰ ਮੇਰੇ ਤੇ ਸ਼ੱਕ ਕਰਦੀ।
ਹਾਂ,
ਮੈਨੂੰ ਤੇ ਗੱਲ ਦਾ ਕੋਈ ਮੂੰਹ ਸਿਰ ਨਹੀਂ ਲੱਭਾ ਵੀ ਕੀ ਗੱਲ ਤੇ ਕੀ ਬਾਤ ਵਾ।
ਅੱਛਾ।
ਤੇ ਮੁੜ ਕੇ ਮੈਂ ਬਲਜੀਤ ਨੂੰ ਉਠਾਲ ਕੇ ਬਾਹਰ ਲੈ ਆਂਦਾ, ਮੈਂ ਕਿਹਾ ਵੀ ਤੂੰ ਕਿਉਂ ਡਈ ਉਹਨਾਂ ਸਿਰ ਲਾਉਣ, ਵੀ ਇੱਕ ਜਣਾ ਤੇ ਸ਼ਰਾਬੀ ਆ ਤੇ ਤੂੰ ਸੋਫੀ ਆ, ਕਿ ਤੂੰ ਹੀ ਨਾ ਬੋਲ ਜ਼ਿਆਦਾ।
ਹੂੰ।
ਉਹ ਆਂਦੀ ਮੈਨੂੰ ਫੋਨ ਹੀ ਨੀ ਦਿੰਦਾ ਰੋਜ਼ ਦਿਹਾੜੀ, ਏਦਾਂ ਮੁੰਡੇ ਨਾਲ ਵੀ ਲੜ।
ਮਨਪ੍ਰੀਤ ਕੀ ਫੜਾ ਕੇ ਗਈ?
ਉਹ ਆਂਦਾ ਮੇਰਾ ਕਾਗਜ਼ ਡਿੱਗਾ ਸੀ ਕੋਈ ਤੇ ਮੈਨੂੰ ਓਦਾਂ ਹੀ ਉਹਨੇ ਚੁੱਕ ਕੇ ਫੜਾਤਾ। ਇਹ ਆਂਦੀ ਆ ਵੀ ਤੈਨੂੰ ਕੁਛ ਫੜਾ ਕੇ ਗਈ ਆ, ਰੱਬ ਜਾਣੇ ਵੀ ਮੈਨੂੰ ਨਹੀਂ ਪਤਾ ਵੀ ਰਘਬੀਰ ਨੂੰ ਕੀ ਫੜਾਇਆ ਤੇ ਕੀ ਨਹੀਂ। ਮੈਂ ਕਿਹਾ ਸਵੇਰੇ ਸੋਫੀ ਉਹ ਤੇ ਪੁੱਛ ਲਈ, ਜਾਂ ਮੈਂ ਕਿਹਾ ਮਨਪ੍ਰੀਤ ਨੂੰ ਪੁੱਛ ਲਈ।
ਕਾਗਜ਼ ਤੇ ਡਿੱਗਾ ਸੀ ਆਂਦੀ।
ਏਦਾਂ ਹੀ ਕਰਨ ਡਏ, ਮੈਨੂੰ ਨਹੀਂ ਸਮਝ ਲੱਗੀ ਕੀ ਆ ਤੇ ਕੀ ਨਹੀਂ। ਰਾਮ ਰੌਲੇ ਚੋਂ ਮੈਂ ਗਈ ਤੇ ਰਾਮ ਰੌਲੇ ਚ ਆ ਗਈ।
ਮੈਂ ਕਿਹਾ ਜਿਹੜੇ ਉਹ ਪੈਸੇ ਪੂਏ ਅਸੀਂ ਦਿੱਤੇ ਆ ਕਿਤੇ ਉਹ ਤਾਂ ਨਹੀਂ ਫੜਾ ਫੜੂ ਕੇ ਗਈ ਇਹਨੂੰ?
ਪਤਾ ਨਹੀਂ ਉਹ ਮੈਨੂੰ ਤੇ ਫਿਰ ਬਾਬਾ।
ਪਰ ਮੈਂ ਤਾਂ ਉਹਨੂੰ ਸਮਝਾ ਕੇ ਆਇਆ, ਮੈਂ ਕਿਹਾ ਕੁੜੀਏ ਪੈਸੇ ਐਵੇਂ ਆਵਾਂਗਾ ਉਹਨਾਂ ਘਰੇ ਸੁੱਟੀ ਜਾਵੀਂ, ਤੇ ਉਹ ਆਂਦੀ ਵੀ ਨਹੀਂ ਕੋਈ ਗੱਲ ਨਹੀਂ ਗੀ।
ਹਾਏ, ਭਾਵੇਂ ਪੈਸੇ ਹੀ ਫੜਾ ਗਈ ਹੋਵੇ ਮਨਪ੍ਰੀਤ ਸ਼ਦੈਣ, ਆਂਦਾ ਹੋਣਾ ਮੈਨੂੰ ਫੜਾ ਮੈਂ ਗਾੜੀ ਦਵਾਂ।
ਤੇ ਗਾੜੀ ਚਲੋ ਦੇਣੇ ਆ ਹੁਣ ਇੱਕ ਦੂਜੇ ਦੇ, ਮਨਜੋਤ ਤੇ ਇਹ ਪੂਰੇ ਯਾਰ ਵਾ ਇੱਕ ਦੂਜੇ ਦੇ। ਤੇ
ਤੇ ਯਾਰ ਮਾਰ ਹੀ ਨਾ ਕਰ ਦਵੇ ਕਿਤੇ ਮਗਰੋਂ ਤੋੜੀ, ਸਾਡੇ ਵੀ ਖੂਹ ਚੋਂ ਨਿਕਲ ਕੇ ਖਾਤੇ 'ਚ ਪੈ ਜਾਣ, ਮੁੜ ਕੇ ਸਾਡੇ ਪੈਸਿਆਂ ਦਾ ਵੀ ਕੌਡੀ ਮੁੱਲ ਨਾ ਪਵੇ ਤੇ ਸਾਡੇ ਦਿੱਤਿਆਂ ਦਾ ਫਿਰ ਕੀ ਫਾਇਦਾ ਹੋਊਗਾ?
ਪਰ ਮੈਂ ਉਹਨੂੰ ਕੁੜੀ ਨੂੰ ਤਾਂ ਵੱਢ ਕੇ ਆਇਆ ਸੀ ਵੀ ਕੁੜੀਏ ਨਾ ਕਰੇ ਡਰ ਨਾ ਜਾਵੀਂ ਕਿਤੇ, ਐਵੇਂ ਨਾ ਤੈਨੂੰ ਦਬਕੇ ਹੀ ਮਾਰੀ ਜਾਣ ਵੀ ਐ ਹੋ ਚੱਲੇ ਉਹ ਹੋ ਚੱਲੇ ਹੋਣਾ। ਮੈਂ ਕਿਹਾ ਕੱਖ ਨਹੀਂਗਾ, ਇਹ ਆ ਵੀ ਜਿੱਥੇ ਵਰਤਣੇ ਉੱਥੇ ਵਰਤੀ ਤੇ ਹਿਸਾਬ ਨਾਲ ਵਰਤੀ, ਕਿਸੇ ਨੂੰ ਐਵੇਂ ਨਾ ਸੁੱਟੀ ਜਾਵੀਂ ਪੈਸੇ। ਮੈਂ ਤੈਨੂੰ ਆਹ ਗੱਲ ਆਖੀ।
ਤੇ ਹੁਣ ਫਿਰ ਮਨਪ੍ਰੀਤ ਨੂੰ ਹੀ ਪਤਾ ਹੋਊ ਕਿ ਮੈਂ ਕੀ ਫੜਾ ਕੇ ਆਈ ਕੀ ਨਹੀਂ ਫੜਾ ਕੇ ਆਈ। ਹੁਣ ਮੈਨੂੰ ਨਹੀਂ ਪਤਾ ਲੱਗਣ ਡਿਆ ਵੀ ਕੀ ਆ ਤੇ ਕੀ ਨਹੀਂ। ਇਹ ਤਾਂ ਹੁਣ ਆਪੇ ਜਾਂ ਇਹ ਸਵੇਰੇ ਸੋਫੀ ਹੋ ਕੇ ਰਘਬੀਰ ਦੱਸੂਗਾ ਵੀ ਕੀ ਫੜਾ ਕੇ ਗਈ, ਬਲਜੀਤ ਕੋ ਪਤਾ ਲੱਗੂ ਮੈਨੂੰ ਵੀ ਜੇ ਬਲਜੀਤ ਪੁੱਛੂਗੀ ਤੇ।
ਹਾਂ।
ਤੇ ਜਾਂ ਫਿਰ ਮਨਪ੍ਰੀਤ ਕੋ ਪਤਾ ਲੱਗੂਗਾ ਵੀ ਕੀ ਫੜਾਇਆ ਤੇ ਕੀ ਨਹੀਂ।
ਉਹ ਤਰ੍ਹਾਂ ਮੈਨੂੰ ਉਹ ਤਰ੍ਹਾਂ ਕੋਈ ਗੱਲ ਇਹੋ ਜਿਹੀ ਦੱਸੀ ਨਹੀਂ ਉਹ ਤਰ੍ਹਾਂ ਕੋਈ ਵੀ ਵੀ ਜਾਂ ਮੈਂ ਆਹ ਚੀਜ਼ ਦੇਣੀ ਹੈ ਜਾਂ ਲੈਣੀ ਹੈ, ਕਿਉਂਕਿ ਮੈਂ ਉਹਦੇ ਲਾਗੇ ਬੈਠਾ ਰਿਹਾ ਕੋਈ 2 ਮਿੰਟ ਖਲੋਤੀ ਇਹ ਗੱਲ ਕੀਤੀ ਆ, ਪਰ ਉਹਨੇ ਗੱਲ ਕੋਈ ਦੱਸੀ ਨਹੀਂ ਮੈਨੂੰ ਮਨਪ੍ਰੀਤ ਨੇ। ਜੇ ਉਹੋ ਜਿਹੀ ਕੋਈ ਗੱਲ ਹੁੰਦੀ ਜਾਂ ਇਹਨੂੰ ਪਹਿਲਾਂ ਦੱਸਿਆ ਹੋਊਗਾ, ਉਹਨੇ ਮੈਨੂੰ ਦੱਸ ਦੇਣੀ ਗੱਲ ਵੀ ਆਹ ਦੱਸ ਕੇ ਗਿਆ ਰਾਤੀ ਵੀ ਆਹ ਗੱਲ ਮੰਗਦੇ ਆ ਜਾਂ ਇੰਨੀ ਕੁ ਰਿਸ਼ਵਤ ਮੰਗਦੇ।
ਤੇ ਕੀ ਪਤਾ ਮਗਰੋਂ ਚਲ ਗਈ ਹੋਊਗੀ। ਹੁਣ ਸਾਨੂੰ ਕੀ ਪਤਾ ਵਾ, ਫੋਨਾਂ ਤੇ ਤੇ ਗੱਲਾਂ ਹੋ ਜਾਂਦੀਆਂ ਅੱਜ ਕੱਲ। ਅੱਜ ਕਿਹੜੇ ਸੁਨਾਹ ਦੇਣੇ ਕਿਸੇ ਨੂੰ ਵੀ ਜਾ ਕੇ ਜਾਓ ਓਏ ਉਹਨੂੰ ਸੁਨਾਹ ਦੇ ਕੇ ਆਓ, ਤੇ ਆਪਣੇ ਅੰਦਰ ਕਿਸੇ ਵੇਲੇ ਬੈਠੇ ਹੋਈਦਾ, ਕਿਸੇ ਵੇਲੇ ਨਹੀਂ ਪਤਾ ਲੱਗਦਾ।
ਆਹ ਅੱਜ ਕੱਲ ਤੇ ਗੱਲ ਚੱਲ ਜਾ ਕੋਈ ਨਹੀਂ, ਉਹਨਾਂ ਨੂੰ ਪਾਉਂਦੇ ਰਾਮ ਰੌਲਾ ਜੋ ਪਾਉਂਦੇ ਆਪਣੇ ਘਰ ਪਾਉਂਦੇ, ਅਸੀਂ ਉਹਨਾਂ ਨੂੰ ਕੀ ਲੈਣਾ ਵਾ। ਤੇ ਤੂੰ ਦੋ ਘੁੱਟ ਚਾਹ ਦੇ ਬਣਾ ਜਾ।
ਪਾਣੀ ਲਿਆਵਾਂ ਪਹਿਲਾਂ?
ਨਹੀਂ, ਪਾਣੀ ਰਹਿਣ ਦੇ, ਚਾਹ ਹੀ ਬਣਾ ਲਾ ਘੁੱਟ।